National Media ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਨਾਭੇ ਬੀੜ ਦੀਆਂ ਤਸਵੀਰਾਂ, ਜੋ ਦੁਸਾਂਝ ਬੀੜ ਨਾਭੇ ਦੀਆਂ, ਕਿ ਕਿਸ ਤਰ੍ਹਾਂ ਜੋ ਸ਼ਰਧਾਲੂਆਂ ਨੇ, ਦਾਨੀਆਂ ਨੇ ਮਿਲ ਕੇ ਇੱਕ ਜੋ ਕਹਿ ਦਈਏ ਖੁਰਲੀ ਬਣਾਈ ਹੈ ਕਿ ਆਂਦੇ ਜਾਂਦੇ ਜੋ ਡੰਗਰ ਪਸ਼ੂ ਹਨ, ਜੋ ਇੱਥੇ ਦੇ ਬੀੜ ਦੇ, ਉਹ ਆਪਣਾ ਢਿੱਡ ਭਰ ਸਕਣ। ਬਹੁਤ ਹੀ ਵਧੀਆ ਕੰਮ ਕੀਤਾ ਹੈ। ਦਿਖਾ ਰਹੇ ਹਾਂ ਆਪ। ਦੇਖ ਸਕਦੇ ਹੋ ਕਿਵੇਂ ਆਉਣ ਜਾਣ ਵਾਲੇ ਵਿਚਾਰੇ ਇੱਥੇ ਤੂੜੀ ਕੱਖ ਕੰਡਾ ਪਾ ਜਾਂਦੇ ਹਨ, ਜੋ ਇਹ ਭੁੱਖੇ ਪਿਆਸੇ ਡੰਗਰ ਹਨ। ਦੇਖੋ, ਇਹ ਖਾ ਕੇ ਨਾਲ ਹੀ ਆ ਦੇਖੋ ਟੋਬੜੀ ਬਣੀ ਹੋਈ ਆ ਪਾਣੀ ਦੀ, ਪਾਣੀ ਦੀ ਟੋਬੜੀ ਹੈ, ਇੱਥੇ ਪਾਣੀ ਪੀਂਦੇ ਹਨ। ਦੇਖੋ ਜੋ ਦਾਨੀਆਂ ਦੀ ਸੇਵਾ, ਉੱਤਮ ਸੇਵਾ ਹੈ ਕਹਿ। ਦੇਖੋ, ਇੱਕ ਖੁਰਲੀ ਆਹ ਨਵੀਂ ਹੋਰ ਤਿਆਰ ਕਰ ਦਿੱਤੀ ਗਈ ਕੁਛ ਦੂਰੀ ਦੇ ਉੱਪਰ। ਦੇਖੋ, ਆਹ ਨਾਲ ਹੀ ਰੋਡ ਜਾ ਰਿਹਾ ਹੈ, ਨਾਲ ਆ ਪੀਰ ਬਾਬੇ ਦੀ ਜੋ ਦਰਗਾਹ ਹੈ, ਬਿਲਕੁਲ ਇਹਦੇ ਨਾਲ ਹੀ ਲੱਗਦੇ ਖਾਲੀ ਪਲਾਟ ਦੇ ਵਿੱਚ ਆਹ ਖੁਰਲੀ ਬਣਾ ਦਿੱਤੀ ਗਈ ਹੈ। ਦੇਖ ਸਕਦੇ ਹੋ, ਨਵੀਂ ਖੁਰਲੀ ਤਿਆਰ ਕੀਤੀ ਹੈ ਦਾਨੀ ਮਹਾਂਪੁਰਸ਼ਾਂ ਨੇ, ਤਾਂ ਕਿ ਜੋ ਭੁੱਖੇ ਪਿਆਸੇ ਡੰਗਰ ਆ ਕੇ ਆਪਣਾ ਢਿੱਡ ਭਰ ਸਕਣ। ਸੋ ਵਧੀਆ ਕਾਰਜ ਹੈ, ਵਧੀਆ ਕੰਮ ਹੈ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਤੁਸੀਂ ਵੀ ਸ਼ਹਿਰ ਵਾਸੀਓ, ਪਿੰਡ ਵਾਸੀਓ, ਆ ਕੇ ਇਹਨਾਂ ਦੇ ਕੰਮ ਦੇ ਵਿੱਚ ਸਹਿਯੋਗ ਦੇਵੋ ਤਾਂ ਕਿ ਆਪ ਵੀ ਚੰਗੇ ਕਰਮਾਂ ਦੇ ਭਾਗੀਦਾਰ ਬਣ ਸਕੋ। ਸੋ ਧੰਨਵਾਦ ਜੀ।